ਕਿਉਂ ਨੀ ਅੱਜ ਕੱਲ੍ਹ ਖਾਂਦੀ ਸਾਗ ਸਰੋਂ ਦੀ, ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਨੀ ਗਿੱਚ ਗਈ ਪੀਜੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿੱਚ ਗਈ ਪੀਜੇ ਤੇ ਮੋਟੀ ਹੁੰਦੀ ਜਾਂਦੀ। ਕੱਚ ਦੇ ਗਿਲਾਸ ਵਿੱਚ ਹਰਾ ਤੋਤਾ ਬੋਲਦਾ, ਕੱਚ ਦੇ ਗਿਲਾਸ ਵਿੱਚ ਹਰਾ ਤੋਤਾ ਬੋਲਦਾ, ਮੈਂ ਨੀ ਜਾਣਾ ਸਹੁਰੇ ਮੁੰਡਾ ਪੁੱਠਾ ਸਿੱਧਾ ਬੋਲਦਾ, ਮੈਂ ਨੀ ਜਾਣਾ ਸਹੁਰੇ ਮੁੰਡਾ ਪੁੱਠਾ ਸਿੱਧਾ ਬੋਲਦਾ।
ਹਰੇ ਘਾਹ ਉੱਤੇ, ਹਰੇ ਹੁਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਵੇਖੋ ਸਈਓ ਨੀ ਬਾਪੂ ਕੱਲਾ ਮੱਝਾਂ ਚਾਰਦਾ, ਵੇਖੋ ਸਈਓ ਨੀ ਬਾਪੂ ਕੱਲਾ ਮੱਝਾਂ ਚਾਰਦਾ।
ਸਤਿ ਸ਼੍ਰੀ ਅਕਾਲ ਪ੍ਰੈਸ, ਮੈਂ ਕਿਰਨ ਗਰੇਵਾਲ, ਹਿਊਮਨ ਰਾਈਟਸ ਮੰਚ ਡਿਸਟ੍ਰਿਕਟ ਪ੍ਰੈਜ਼ੀਡੈਂਟ, ਬਾਕੀ ਮੈਂ ਸੈਕਟਰੀ ਪੰਜਾਬ ਦੀ। ਮੈਂ ਇੱਥੇ ਪਾਰਟੀਬਾਜ਼ੀ ਦਾ ਨਾਂ ਨਹੀਂ ਲਵਾਂਗੀ, ਮਗਰ ਮੈਂ ਸਿੰਮੀ ਦੀਦੀ ਦਾ ਬਹੁਤ thanks ਕਰਦੀ ਹਾਂ ਜਿਨ੍ਹਾਂ ਨੇ ਸੱਭਿਆਚਾਰ ਨੂੰ ਜੀਵਤ ਰੱਖਣ ਲਈ ਇੱਥੇ ਪ੍ਰੋਗਰਾਮ ਕਰਾਇਆ, ਨਹੀਂ ਤਾਂ ਇਹ ਮਰਦਾ ਜਾ ਰਿਹਾ। ਬੱਚੇ ਵੀ, ਮੈਂ ਕਿਹਾ ਮੈਂ ਤਾਂ ਛੋਟੇ ਛੋਟੇ ਬੱਚਿਆਂ ਨੂੰ ਦੇਖਿਆ, ਬੜਾ ਸੋਹਣਾ ਬੋਲੀਆਂ ਵੀ ਪਾ ਰਿਹਾ, ਕਰ ਰਿਹਾ, ਕਿਉਂਕਿ ਉਹਨਾਂ ਨੂੰ ਪੇਰੈਂਟਸ ਵੱਲੋਂ ਮਿਲ ਰਿਹਾ। ਨਹੀਂ ਤਾਂ ਸਿਰਫ ਇਹ ਇੱਕ ਚੀਜ਼ ਰਹਿ ਗਈ ਆ ਕਿ ਅਸੀਂ ਬਸ ਸ਼ੋਅ ਪੀਸ ਟਾਈਪ ਚੱਲ ਰਿਹਾ ਘਰੇ ਕੰਮਾਂ 'ਚ, ਕਿ ਸਿਰਫ ਅਸੀਂ ਜਦੋਂ ਵਿਆਹਾਂ 'ਚ ਜਾਂਦੇ ਹਾਂ ਜਾਂ ਕਿਤੇ ਜਾਂਦੇ ਹਾਂ, ਬਸ ਉੱਥੇ ਡੀਜੇ 'ਤੇ ਡਾਂਸ ਕਰ ਲਓ, ਮਗਰ ਇਹਨਾਂ ਦੀ ਬਦੌਲਤ।
ਲਾਈਏ ਮੈਡਮ ਸਿੰਮੀ ਗਿੱਲਾਂ ਦੇ ਕੰਮਾਂ ਦੀ ਜਿਹੜੀ ਆਪਾਂ ਅ, ਇੰਨੀ ਮਤਲਬ ਤਾਰੀਫ ਕਰਦੇ ਆ, ਕਿਉਂਕਿ ਦੇਖਿਆ ਜਾਂਦਾ ਇਹਨਾਂ ਦਾ ਨਾਮ ਆਮ ਚਰਚਾ ਦੇ ਵਿੱਚ ਬਣਿਆ ਰਹਿੰਦਾ। ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰਦੇ ਨਹੀਂ, ਪੂਰੇ ਪੰਜਾਬ ਦੀ ਗੱਲ ਕਰਦੇ ਆ, ਕਿਉਂਕਿ ਬਹੁਤ ਫੇਮਸ ਹੋ ਚੁੱਕੇ ਨੇ, ਕਿਉਂਕਿ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਐਨਜੀਓ ਬਣੀਆਂ ਨੇ ਜਿਹੜੀਆਂ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ, ਪਰ ਇੱਥੋਂ ਦਾ ਜਮਾਲਪੁਰ ਦਾ ਬਹੁਤ ਇੰਨਾ ਫੇਮਸ ਕਿਉਂ ਹੋ ਚੁੱਕਿਆ?
ਪੰਜਾਬ 'ਚ ਤਾਂ ਤੁਹਾਨੂੰ
ਇਹਦੇ ਵਿੱਚ ਇਹ ਆ ਵੀ ਸਿੰਮੀ ਹਰ ਇੱਕ ਪਾਰਟੀ ਦੇ ਬੰਦੇ ਨੂੰ ਨਾਲ ਲੈ ਕੇ ਚੱਲਦੀ ਆ। ਇਹ ਚਾਹੁੰਦੇ ਹੈਗੇ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਵੀ ਇਹ ਪ੍ਰੋਗਰਾਮ ਆ ਉਹ ਕਰਾਇਆ ਜਾਵੇ, ਪਰ ਫਿਰ ਵੀ ਵਿੱਚ ਕੋਈ ਇਸ ਤਰ੍ਹਾਂ ਦੇ ਹੈ ਵੀ ਜਿਹੜਾ ਪਾਰਟੀ ਨੂੰ ਮੁੱਖ ਰੱਖ ਕੇ, ਮਤਲਬ ਇਹ ਨਹੀਂ ਚਾਹੁੰਦੇ ਹੈਗੇ ਵੀ ਇਹ ਜਿਹੜਾ ਤੀਆਂ ਦਾ ਤਿਉਹਾਰ ਆ ਇਹ ਸਿਰਫ ਲੇਡੀਜ਼ ਦਾ ਫਨ ਵਾਸਤੇ ਆ, ਉਹ ਚੀਜ਼ ਖਤਮ ਹੁੰਦੀ ਜਾਂਦੀ ਆ। ਮੇਰੀ ਸਾਰਿਆਂ ਭੈਣਾਂ ਭਰਾਵਾਂ ਨੂੰ ਬੇਨਤੀ ਆ ਵੀ ਜਿਹੜਾ ਤੀਆਂ ਦਾ ਤਿਉਹਾਰ ਆ ਉਹਨੂੰ ਤੀਆਂ ਦਾ ਤਿਉਹਾਰ ਰਹਿਣ ਦਿਓ, ਨਾ ਕਿ ਉਹਨੂੰ ਤੁਸੀਂ ਰਾਜਨੀਤਿਕ ਪੱਖ ਦਿਓ।
ਅੱਜ ਦਾ ਮੇਲਾ ਮਨਾ ਰਹੇ ਹਾਂ ਕਿ ਪੁਰਾਣੇ ਸੱਭਿਆਚਾਰ ਨੂੰ ਜੋ ਬੱਚਿਆਂ ਨੂੰ ਸੇਧ ਦੇਣ ਲਈ ਵੀ ਉਹਨਾਂ ਨੂੰ ਸਾਡੇ ਪੁਰਾਣੇ ਕਲਚਰ ਦਾ ਅਤੇ ਪੁਰਾਣੀ ਆਪਣੀ ਜੋ ਭਾਈਚਾਰਾ, ਸਾਰੇ ਮਿਲ ਜੁਲ ਕੇ ਧੀਆਂ ਭੈਣਾਂ ਜਿੱਕਣ ਆਪਦੇ ਪੇਕੀ ਆਉਂਦੀਆਂ ਸੀ ਸਾਉਣ ਦੇ ਮਹੀਨੇ, ਕਿਵੇਂ ਆਪਣੇ ਪੇਕਿਆਂ 'ਚ ਆ ਕੇ ਆਪਦੇ ਭੈਣ ਭਾਈਆਂ ਨੂੰ ਮਿਲਦੀਆਂ ਸੀ, ਆਪਦੀਆਂ ਸਹੇਲੀਆਂ ਨੂੰ ਮਿਲਦੀਆਂ ਸੀਗੀਆਂ, ਉਹ ਕਲਚਰ ਆਪਾਂ ਦੁਬਾਰੇ ਦੁਹਰਾਉਣਾ ਚਾਹੁੰਦੇ ਹਾਂ, ਬੱਚਿਆਂ ਨੂੰ ਉਹ ਸੇਧ ਦੇਣੀ ਚਾਹੁੰਦੇ ਹਾਂ।
ਜਾਇਜ਼ ਦਿਨ ਤੇ ਕੀ ਮੈਸੇਜ
ਅੱਜ ਦੇ ਦਿਨ 'ਚ ਅਸੀਂ ਇਹੀ ਕਹਾਂਗੇ ਕਿ ਹਰ ਇੱਕ ਭੈਣ ਨੂੰ, ਹਰ ਇੱਕ ਧੀ ਭੈਣ ਨੂੰ ਇੱਕ ਦੂਜੇ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਵਾ ਅਤੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਮੋਢੇ ਨਾਲ ਮੋਢਾ ਲਾ ਕੇ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਚੱਲਣ ਤਾਂ ਕਿ ਆਪਣਾ ਅੱਗੇ ਭਵਿੱਖ ਵੀ ਵਧੀਆ ਹੋ ਸਕੇ।
ਹਾਂਜੀ ਸਿੰਮੀ, ਜਿਹੜਾ ਤੁਸੀਂ ਤੀਆਂ ਦਾ ਤਿਉਹਾਰ ਆਪਣੇ ਏਰੀਆ ਜਮਾਲਪੁਰ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਤੀਆਂ ਦਾ ਤਿਉਹਾਰ ਭਾਜੀ ਮੈਂ ਘੱਟੋ ਘੱਟ ਦਸ ਸਾਲ ਹੋ ਗਏ ਇਹੀ ਪਾਰਕ ਦੇ ਵਿੱਚ ਹੁਣ ਮਨਾਉਂਦੇ ਨੂੰ। ਤੀਆਂ ਦਾ ਤਿਉਹਾਰ ਇੱਕ ਬਹੁਤ ਵਧੀਆ ਤਿਉਹਾਰ ਹੈ, ਜਿਹੜੀ ਹਰ ਇੱਕ ਭੈਣ, ਧੀ ਭੈਣ ਚਾਹੁੰਦੀ ਹੈ ਕਿ ਮੈਂ ਆਪਣੇ ਪੇਕਿਆਂ ਦੇ ਪਿੰਡ ਆਵਾਂ, ਖੁਸ਼ੀ ਖੁਸ਼ੀ ਆਵਾਂ, ਨੱਚਾਂ ਟੱਪਾਂ, ਅਤੇ ਇਸ ਕਰਕੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ।
ਯਾਦ ਕਰੀਏ ਪੰਜਾਬ ਦੇ ਪਿਛਲੇ ਵਿਰਸੇ ਦੀ, ਕਿਉਂਕਿ ਉਸ ਟਾਈਮ ਪਿੰਡਾਂ ਦੇ ਵਿੱਚ ਸਾਡੀਆਂ ਭੈਣਾਂ ਤੀਆਂ ਮਨਾਉਂਦੀਆਂ ਸੀਗੀਆਂ, ਬੜੇ ਉਤਸ਼ਾਹ ਸੀਗਾ। ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਉਤਸ਼ਾਹ ਕਰਨ ਲਈ ਤੁਹਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ। ਉਹਨਾਂ ਛੋਟੇ ਬੱਚਿਆਂ ਨੂੰ ਕੀ ਅਵੇਅਰ ਕਰਨਾ ਚਾਹੁੰਦੇ ਤੁਸੀਂ?
ਭਾਜੀ ਤੀਆਂ ਦਾ ਤਿਉਹਾਰ ਹੋਇਆ, ਹੋਰ ਖੁਸ਼ੀ ਨੱਚਣ ਦੇ ਟੱਪਣ ਦੇ ਹੋ ਗਏ ਪ੍ਰੋਗਰਾਮ, ਇਹ ਤਾਂ ਹੁਣ ਅਲੋਪ ਹੁੰਦੇ ਜਾ ਰਹੇ ਆ। ਬੱਚਿਆਂ ਨੂੰ ਆਪਾਂ ਨੂੰ ਇਹ ਸਿਖਾਉਣਾ ਚਾਹੀਦਾ ਵੀ ਛੋਟੇ ਛੋਟੇ ਜਿਹੇ ਪ੍ਰੋਗਰਾਮ ਆਪਾਂ ਕਰਵਾਉਂਦੇ ਹਾਂ ਤਾਂ ਉਹਦੇ ਵਿੱਚ ਆਪਣੇ ਬੱਚਿਆਂ ਨੂੰ ਹਿੱਸੇਦਾਰ ਬਣਾਓ, ਉਹਨਾਂ ਨੂੰ ਲੈ ਕੇ ਆਓ, ਉਹਨਾਂ ਨੂੰ ਦਿਖਾਓ ਕਿ ਸਾਡਾ ਸੱਭਿਆਚਾਰ ਇਹ ਸੀ।
ਪੰਜਾਬ ਦੇ ਨਸ਼ਿਆਂ ਦੀ ਗੱਲ ਕਰੀਏ ਕਿ ਪੰਜਾਬ ਦੇ ਸਾਡੇ ਭਰਾ ਨੇ ਛੋਟੇ, ਉਹ ਸਾਤੋਂ ਨਸ਼ਿਆਂ ਦੇ ਉੱਤੇ ਬਹੁਤ ਹੋ ਚੁੱਕੇ ਨੇ। ਉਹਨਾਂ ਨੂੰ ਕੋਈ ਗਾਈਡਲਾਈਨ ਕਰਨ ਵਾਸਤੇ ਪੰਜਾਬ ਸਰਕਾਰ ਦੇ ਉਪਰਾਲੇ ਬਹੁਤ ਘੱਟ ਨੇ, ਪਰ ਚਾਹੇ ਪੰਜਾਬ ਸਰਕਾਰ ਬਹੁਤ ਜ਼ੋਰ ਸ਼ੋਰ ਨਾਲ ਕਰ ਰਹੀ ਆ, ਪਰ ਦੇਖਿਆ ਜਾਵੇ ਨਸ਼ੇ ਦੀ ਇੱਕ ਲਹਿਰ ਬਣ ਗਈ ਪੰਜਾਬ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ਾ ਤਾਂ ਭਾਈ ਟੋ ਭਾਜੀ ਟੋਟਲੀ ਬਿਲਕੁਲ ਹੀ ਖਤਮ ਨਹੀਂ ਹੋ ਰਿਹਾ ਹੈਗਾ। ਦੇਖੋ, ਜੇ ਆਪਾਂ ਚਾਹੀਏ, ਜੇ ਸਰਕਾਰ ਹੋਰ ਚੀਜ਼ਾਂ ਖਤਮ ਕਰ ਸਕਦੀ ਹੈ ਤਾਂ ਇਹ ਵੀ ਨਸ਼ਾ ਵੀ ਤਾਂ ਖਤਮ ਕਰ ਸਕਦੀ ਹੈ। ਇਹ ਤਾਂ ਸਰਕਾਰ 'ਤੇ ਡਿਪੈਂਡ ਹੈ ਕਿ ਨਸ਼ਾ ਕਦੋਂ ਤੱਕ ਇਹ ਚੱਲਦੀ ਰੱਖਦੀ ਹੈ।
Thank you ਜੀ।